ਜੀ ਮਿੱਤਰੋ, ਸ- ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਚੱਲੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਟਰੈਲੀ ਨੌਂ ਸੌ ਉਣਹੱਤਰ ਟਰੈਕਟਰ ਤੇ ਮੇਰੇ ਵੀਰੋ। ਤੁਸੀਂ ਸੰਗਤ ਚੈੱਕ ਕਰ ਸਕਦੇ ਹੋ ਮੇਰੇ ਵੀਰੋ। ਤਿਆਰੀ ਹੋ ਰਹੀ ਹੈ, ਝੰਡਾ ਵਧੀਆ ਲੱਗਿਆ ਹੈ। ਦੇਖੋ, ਟਰੈਕਟਰ ਨੌਂ ਸੌ ਉਣਹੱਤਰ ਹੈ ਮੇਰੇ ਵੀਰੋ। ਮਿਲਦੇ ਆ ਤੁਹਾਨੂੰ ਜਦ ਤੁਰਾਂਗੇ, ਠੀਕ ਹੈ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਮਿਲਦੇ ਆ ਤੁਹਾਨੂੰ ਥੋੜੀ ਅੱਗੇ ਜਾ ਕੇ।
ਚਲੋ ਵੀਰ, ਟਰਾਲੀ 'ਚ ਟਰਾਲੀ 'ਚ
ਬੈਠੋ ਟਰੈਲੀ ਵਿੱਚ। ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਉੱਚੇ ਖੇੜੇ। ਸ੍ਰੀ ਫਤਿਹਗੜ੍ਹ ਸਾਹਿਬ ਨੂੰ ਜਾਣੇ ਦੀ ਤਿਆਰੀ ਹੋ ਚੁੱਕੀ ਸੀ, ਅੱਗੇ ਤੁਰ ਰਹੀ ਹੈ ਪਿੰਡ ਤੋਂ। ਮਿਲਦੇ ਆ ਤੁਹਾਨੂੰ ਅੱਗੇ ਪਹੁੰਚ ਕੇ। ਹਾਂਜੀ ਮਿੱਤਰੋ, ਅਸੀਂ ਰੁਕੇ ਹਾਂ ਰਾਤ ਦੇ ਰਸਤੇ 'ਚ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ। ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਜੋਤੀ ਸਰੂਪ ਸਾਹਿਬ ਗੁਰਦੁਆਰੇ ਦੇ ਕੋਲ। ਫਤਿਹਗੜ੍ਹ ਸਾਹਿਬ ਪਹੁੰਚਣੇ ਵਾਲੇ ਆ ਮੇਰੇ ਵੀਰੋ। ਤੁਸੀਂ ਸੰਗਤ ਚੈੱਕ ਕਰੋ। ਮਿਲਦੇ ਆ ਤੁਹਾਨੂੰ ਫਤਿਹਗੜ੍ਹ ਸਾਹਿਬ ਪਹੁੰਚ ਕੇ, ਠੀਕ ਹੈ ਮੇਰੇ ਵੀਰੋ। ਮਿਲਦੇ ਆ ਤੁਹਾਨੂੰ ਫਤਿਹਗੜ੍ਹ ਸਾਹਿਬ ਪਹੁੰਚ ਕੇ। ਜੋਤੀ ਸਰੂਪ ਸਾਹਿਬ ਤਾਂ ਪਹੁੰਚ ਗਏ। ਹਾਂਜੀ ਮਿੱਤਰੋ, ਸੰਗਤ ਚੈੱਕ ਕਰ ਸਕਦੇ ਹੋ ਜੋਤੀ ਸਰੂਪ ਸਾਹਿਬ। ਸਾਡਾ ਟਰੈਕਟਰ ਹਲੇ ਖੜਿਆ ਨਹੀਂ, ਸਾਨੂੰ ਜਗ੍ਹਾ ਨਹੀਂ ਮਿਲੀ ਟਰੈਕਟਰ ਖੜਾਉਣ ਵਾਸਤੇ। ਟਰੈਕਟਰ ਖੜਾ ਕੇ ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ। ਸੰਗਤ ਦੇਖੋ ਮਿੱਤਰੋ, ਬਹੁਤ ਸੰਗਤ ਆਈ ਹੋਈ ਹੈ ਨਵੇਂ ਸਾਲ ਦੀ ਤਰੀਕ ਦੇ। ਸਾਰਿਆਂ ਨੂੰ ਮੇਰੇ ਵੀਰਾਂ ਨੂੰ ਹੈਪੀ ਨਿਊ ਇਅਰ।
ਆਜੋ ਵਾਹਿਗੁਰੂ ਜੀ।
ਆ ਪਹੁੰਚਣੇ ਵਾਲੇ ਆ ਮਿੱਤਰੋ ਫਤਿਹਗੜ੍ਹ ਸਾਹਿਬ। ਅਸੀਂ ਤੁਹਾਨੂੰ ਦਿਖਾਉਂਦੇ ਆ ਪਹੁੰਚ ਕੇ ਫਤਿਹਗੜ੍ਹ ਸਾਹਿਬ। ਮਿੱਤਰੋ, ਅਸੀਂ ਟਰੈਕਟਰ ਲਾਤਾ ਮੇਰੇ ਵੀਰੋ, ਟਰੈਕਟਰ ਲਾਤਾ ਸੀਗਾ ਅਸੀਂ। ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ ਮੇਰੇ, ਬਹੁਤ ਟਰੈਕਟਰ ਆਏ ਹੋਏ ਨੇ। ਅਸੀਂ ਆਪਣੇ ਭਾਈ ਨਾਲ ਮਿਲਾਉਂਦੇ ਆ ਮੇਰੇ ਵੀਰੋ। ਦੇਖੋ ਜੀ, ਸਾਰੇ ਉਤਰ ਗਏ, ਗਾਹ ਪਾਇਆ ਪਿਆ ਮੇਰੇ ਵੀਰੋ ਇਹਨਾਂ ਨੇ ਤਾਂ। ਬਹੁਤ ਗਾਹ ਪਾਉਂਦੇ ਆ ਸਾਡੇ ਪਿੰਡ ਵਾਲੇ।
ਉਹ ਅਮਰੇ ਵਾਲੇ।
ਮਿੱਤਰੋ, ਅਸੀਂ ਪੀਣ ਲੱਗੇ ਆ ਕੋਲਡ ਡਰਿੰਕ। ਇਹ ਬੰਦਾ ਪਿਲਾ ਰਿਹਾ ਕੋਲਡ ਡਰਿੰਕ ਬਾਈ। ਬਲੂਬੈਰੀ ਪੀਣ ਲੱਗੇ ਆ ਅਸੀਂ। ਤੁਸੀਂ ਸੰਗਤ ਚੈੱਕ ਕਰ ਸਕਦੇ ਹੋ ਮੇਰੇ ਵੀਰੋ। ਮਿੱਤਰੋ, ਅਸੀਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਵੀ ਜੋੜਾ ਘਰ ਜਾਂਦੇ ਆ, ਜੋੜੇ ਜਮ੍ਹਾਂ ਕਰਾ ਕੇ ਫਿਰ ਬਾਅਦ ਚ ਮਿਲਦੇ ਆ ਤੁਹਾਨੂੰ। ਠੀਕ ਹੈ, ਤੁਸੀਂ ਸੰਗਤ ਚੈੱਕ ਕਰ ਸਕਦੇ ਹੋ ਮੇਰੇ ਵੀਰੋ, ਲਾਈਨਾਂ ਤੇ ਲਾਈਨਾਂ ਲੱਗੀਆਂ ਹੋਈਆਂ ਨੇ ਜੀ। ਤੁਸੀਂ ਸੰਗਤ ਚੈੱਕ ਕਰ ਸਕਦੇ ਹੋ ਮੇਰੇ। ਹਾਂਜੀ ਮਿੱਤਰੋ, ਸੰਗਤ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੰਗਤ ਹੈ ਮੇਰੇ ਵੀਰੋ। ਹਾਂਜੀ ਮਿੱਤਰੋ, ਅਸੀਂ ਫਤਿਹਗੜ੍ਹ ਸਾਹਿਬ ਵਿੱਚ ਮੱਥਾ ਟੇਕ ਲਿਆ ਮੇਰੇ ਵੀਰੋ। ਇਹ ਜਾ ਰਹੇ ਹਾਂ ਅਸੀਂ ਭੌਰਾ ਸਾਹਿਬ ਮੱਥਾ ਟੇਕਣ ਲਈ। ਤੁਸੀਂ ਸੰਗਤ ਚੈੱਕ ਕਰ ਸਕਦੇ ਹੋ ਮੇਰੇ ਵੀਰੋ, ਬਹੁਤ ਭਾਰੀ ਇਕੱਠ ਹੈ ਸੰਗਤ ਦਾ। ਹਾਂਜੀ ਮਿੱਤਰੋ, ਅਸੀਂ ਚੱਲੇ ਹਾਂ ਠੰਡੇ ਬੁਰਜ ਮੱਥਾ ਟੇਕਣ। ਫਤਿਹਗੜ੍ਹ ਸਾਹਿਬ ਮੱਥਾ ਟੇਕ ਲਿਆ ਸੀਗਾ ਜੀ, ਬਸ ਘੰਟਾ ਖੰਡ ਲੱਗਿਆ ਸਾਨੂੰ ਮੱਥਾ ਟੇਕਣੇ ਨੂੰ। ਇਹ ਵੀ ਠੰਡੇ ਬੁਰਜ ਦੇਖਦੇ ਆ ਕਿੰਨਾ ਟਾਈਮ ਲੱਗਦਾ ਮੇਰੇ ਵੀਰੋ। ਮਿਲਦੇ ਆ ਤੁਹਾਨੂੰ ਠੰਡੇ ਬੁਰਜ ਲਾਈਨ 'ਚ ਖੜ੍ਹ। ਮਿੱਤਰੋ, ਅਸੀਂ ਚੱਲੇ ਆ ਠੰਡੇ ਬੁਰਜ ਵਿੱਚ ਮੱਥਾ ਟੇਕਣ ਦੇ ਲਈ।
ਨਵਾਂ ਰਸਤਾ ਬਣਿਆ,
ਨਵਾਂ ਰਸਤਾ ਬਣਿਆ ਜਿਹੜਾ, ਉੱਥੇ ਨੂੰ ਜਾ ਰਹੇ ਆ ਮੇਰੇ ਵੀਰੋ। ਮਿਲਦੇ ਆ ਤੁਹਾਨੂੰ ਜਦ ਲਾਈਨ 'ਚ ਖੜ ਕੇ। ਤੁਸੀਂ ਸੰਗਤ ਚੈੱਕ ਕਰ ਸਕਦੇ ਹੋ ਮੇਰੇ ਵੀਰੋ। ਸਤਿ ਸ੍ਰੀ ਅਕਾਲ, ਮਿਲਦੇ ਆ ਤੁਹਾਨੂੰ। ਉਹ ਮਿੱਤਰੋ ਮਿੱਤਰੋ ਅਸੀਂ ਖਾਣ ਲੱਗੇ ਆ ਕੜੀ ਚੌਲ। ਠੰਡੇ ਬੁਰਜ ਦੇ ਲਾਗ ਲੰਗਰ ਚੱਲਦਾ ਸੀਗਾ ਜੀ। ਛਕ ਕੇ ਫਿਰ ਤੁਹਾਨੂੰ ਹੋਰ ਜਗ੍ਹਾ ਦਿਖਾਉਂਦੇ ਆ ਜਿੱਥੇ ਅਸੀਂ ਮੱਥਾ ਟੇਕਣ ਜਾਣਾ ਮੇਰੇ ਵੀਰੋ। ਦੇਖੋ ਮਿੱਤਰੋ, ਫੋਟੋ ਖਿੱਚਦੇ ਹੋਏ ਠੰਡੇ ਬੁਰਜ ਦੇ ਬਾਹਰ। ਸੰਗਤ ਦੇਖੋ ਮੇਰੇ ਵੀਰੋ, ਸੰਗਤ ਦੇਖ ਸਕਦੇ ਹੋ। ਆ ਮੁੰਡਾ ਫੋਟੋ ਖਿੱਚਦਾ ਸੀਗਾ, ਆਹ ਕੈਮਰਾਮੈਨ ਹੈ ਮੇਰੇ ਵੀਰੋ।
ਹਾਂਜੀ ਮਿੱਤਰੋ, ਅਸੀਂ ਸਾਰੀ ਥਾਂ ਮੱਥਾ ਟੇਕ ਲਿਆ। ਇਹ ਵੀ ਚੱਲੇ ਆ ਜੋਤੀ ਸਰੂਪ ਸਾਹਿਬ ਮੱਥਾ ਟੇਕਣ ਜਾ ਰਹੇ ਆ। ਤੁਸੀਂ ਸੰਗਤ ਚੈੱਕ ਕਰ ਸਕਦੇ ਹੋ ਮੇਰੇ ਵੀਰੋ। ਹਾਂਜੀ ਮਿੱਤਰੋ, ਅਸੀਂ ਚੱਲੇ ਆ ਜੋਤੀ ਸਰੂਪ ਸਾਹਿਬ।
ਜੀ ਆਜੋ, ਗਰਮਾ ਗਰਮ ਕੜੀ ਚੌਲ ਨਾਲ ਲੱਸੀ ਹੈ ਜੀ। ਆਜੋ ਜੀ ਆਜੋ। ਆਜੋ ਜੀ ਆਜੋ, ਗਰਮਾ ਗਰਮ ਕੜੀ ਚੌਲ ਜੀ। ਆਜੋ ਵੀਰ ਆਜੋ ਜੀ।
ਪਿੱਛੇ ਨੂੰ ਕਿਸ ਤਰ੍ਹਾਂ ਘੁਮਾਉ ਮੁੜੀ ਨੂੰ? ਬੈਕ ਕੈਮਰਾ ਕਰ ਲੈ। ਹਾਂ ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਸ੍ਰੀ
ਚੰਨੀ, ਉਹ ਚੰਨੀ, ਪਿੱਛੇ ਸਮਾਨ ਰੱਖਿਆ ਬਣਾ ਤੇ ਚੜਾ ਆ ਜਾ।
ਚੜ ਜਾਣਾ ਇਹਨਾਂ ਨੇ, ਇਹਨਾਂ ਨੂੰ ਪਤਾ ਨਹੀਂ।
ਲੜਿਆ ਚੱਲ ਪਿੱਛੇ ਬੁੱਕੀ।
ਓ ਹਾਂ, ਇੱਕ ਜੀ ਮੈਨੂੰ ਦੇ ਜਾ ਉਰੇ।
ਉਹ ਨਹੀਂ ਸਵੇਰੀ ਆਏ ਪਏ।
ਕੀ ਆ? ਲੈ ਮੇਰੇ ਕੋਲ ਦੇਖੋ। ਆ ਦੇਖੋ ਮੇਰਾ ਨਵਾਂ ਟਰੈਕਟਰ।
ਜੀ ਆ ਕਰਨ ਵੀਰੇ ਜੀ, ਇਸ ਵੀਰ ਨੂੰ ਪੂਰੀ ਸਪੋਰਟ ਕਰੋ ਦੱਬ ਕੇ ਜੀ।
ਬਾਬਾ ਤੰਨਾ ਜੀ।
ਇਹ ਬੈਠੇ ਜੀ ਸਾਡੇ ਛੱਤਰੀ ਵਾਲੇ ਬਾਬਾ ਜੀ ਬੈਠੇ ਹੈਗੇ।
ਉਹ ਜਕਾਰਾ ਲਾਓ।
ਜਕਾਰਾ ਜੀ ਆਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਘਰੇ। ਜੇ ਸਾਡਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਅਗਲੇ ਵਲੌਗ 'ਚ। ਆ ਸਾਡੇ ਗੁਰਦੁਆਰੇ ਦੇ ਲੱਗੀਆਂ ਨੇ ਲਾਈਟਾਂ।